ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਤਾਂ ਆਪ ਸਭ ਜੀ ਨੂੰ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਇਸ ਵੇਲੇ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਬਟਾਲਾ ਗੁਰਦੁਆਰਾ ਸ੍ਰੀ ਕੰਧ ਸਾਹਿਬ ਦੇ ਲਈ ਚਾਲੇ ਪਾਏ ਨੇ। ਰਸਤੇ ਵਿੱਚ ਮੀਂਹ ਵੀ ਹੈ ਤੇ ਮੌਸਮ ਵੀ ਬਹੁਤ ਵਧੀਆ। ਆਓ ਜੀ, ਆ- ਆਪ ਜੀ ਨੂੰ ਵੀ ਉੱਥੇ ਪਹੁੰਚ ਕੇ ਆਪ ਜੀ ਨੂੰ ਵੀ ਦਰਸ਼ਨ ਕਰਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿ ਫੁਰਮਾਏ ਤਿਵ ਤਿਤ ਪਾਏ, ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ।
ਵਾਹਿਗੁਰੂ ਜੀ, ਰਸਤੇ 'ਚ ਬਾਰਿਸ਼ ਹੋ ਰਹੀ ਹੈ ਜੀ। ਆਪ ਜੀ ਦੇਖ ਸਕਦੇ ਹੋ, ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਹੈ।
ਕੱਪੜ ਹੋਏ ਦੇ ਸਾਬੁਣ ਲਈਏ ਉਹ ਧੋਏ, ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੈ ਹੈ ਰੰਗ। ਗੁਣੀ ਪਾਪੀ ਆਖਣ ਨਾਏ, ਕਰ ਕਰ ਕਰਨਾ ਲਿਖਿਆ ਜਾਏ।
ਆਪਾਂ ਵੇਰਕਾ ਕ੍ਰਾਸ ਕਰ ਲਿਆ ਵਾਹਿਗੁਰੂ।
ਨਾਨਕ ਹੁਕਮੀ ਆਵੋ ਜਾਓ, ਤੀਰਥ ਤਪ ਦਇਆ ਧਰਮ ਦਾਨ, ਏਕੋ ਭਾਵੈ ਤਿਨ ਕਾ ਮਾਨ। ਸੁਣਿਆ ਮੰਨਿਆ।
ਮੈਂ ਜੀ, ਮੇਰਾ ਪਰਿਵਾਰ ਹੈ, ਮੇਰਾ ਫਰੈਂਡ ਹੈ ਜੀ, ਉਹਨਾਂ ਦਾ ਪਰਿਵਾਰ ਵੀ ਹੈ ਨਾਲ। ਮੈਂ ਤੁਹਾਨੂੰ ਦਰਸ਼ਨ ਕਰਵਾਉਣਾ ਜੀ ਸਾਰਿਆਂ ਦੇ। ਇਹ ਵੇਖੋ ਜੀ, ਇਹ ਮੇਰਾ ਫਰੈਂਡ ਹੈ ਜੀ, ਇਹ ਜਸਪ੍ਰੀਤ, ਇਹ ਗੱਡੀ ਚਲਾ ਰਿਹਾ ਜੀ। ਲਾਈਟ ਚਲਾਓ ਜੀ ਜਸਪ੍ਰੀਤ ਜੀ, ਲਾਈਟ ਜਗਾਓ। ਇਹ ਵੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਜਸਪ੍ਰੀਤ ਤੁਹਾਨੂੰ ਪੁੱਛਣਾ ਚਾਹਾਂਗਾ, ਤੁਸੀਂ ਅੱਗੇ ਵੀ ਗਏ ਹੋ ਬਟਾਲਾ?
ਹਾਂਜੀ ਵਾਹਿਗੁਰੂ ਜੀ, ਗੁਰੂ ਮਹਾਰਾਜ ਦੀ ਕਿਰਪਾ ਦੇ ਸਦਕਾ ਗੁਰੂ ਮਹਾਰਾਜ ਦੇ ਦਰਸ਼ਨ ਕਰਾ ਦਿੰਦੇ, ਚਲੇ ਜਾਈਦਾ ਹਰ ਸਾਲ ਇਸੇ ਤਰ੍ਹਾਂ ਹੀ।
ਅੱਛਾ, ਚਲੋ ਜੀ, ਆਪ ਸ਼ੁਕਰ ਹੈ ਜੀ, ਤੁਸੀਂ ਬਹੁਤ ਕਿਰਪਾ ਕੀਤੀ ਹੈ, ਤੁਸੀਂ ਅੱਜ ਦਾਸ ਨੂੰ ਲੈ ਕੇ ਚੱਲੇ ਹੋ ਜੀ।
ਜਾਈਦਾ ਅੰਮ੍ਰਿਤ ਵੇਲੇ ਹੈ ਜੀ। ਵਾਹਿਗੁਰੂ ਮਹਾਰਾਜ ਆਪੇ।
ਸ਼ੁਕਰਾਨਾ ਜੀ, ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਜੀ, ਤੁਸੀਂ ਲੈ ਕੇ ਚੱਲੇ ਹੋ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਹੁਤ ਕਿਰਪਾ ਹੈ।
ਸ਼ੁਕਰ ਹੈ ਜੀ, ਸ਼ੁਕਰ ਹੈ ਜੀ। ਇਹ ਵੇਖੋ ਜੀ, ਇਹ ਮੇਰੀ ਵਾਈਫ ਬੈਠੀ ਹੈ ਜੀ, ਇਹ ਭਾਬੀ ਜੀ ਨੇ। ਵਾਹਿਗੁਰੂ ਵਾਹਿਗੁਰੂ, ਸ਼ੁਕਰ ਹੈ, ਸ਼ੁਕਰ ਹੈ, ਵਾਹ ਜੀ ਵਾਹ। ਤੇ ਜਸਪ੍ਰੀਤ ਜੀ, ਹੁਣ ਸਾਨੂੰ ਕਿੰਨੀ ਦੇਰ ਦਾ ਰਸਤਾ ਰਹਿ ਗਿਆ ਜੀ?
ਬਸ ਤੀਹ ਮਿੰਟ ਦਾ ਰਸਤਾ ਜੀ ਇੱਥੋਂ।
ਸ਼ੁਕਰ, ਸ਼ੁਕਰ ਹੈ, ਸ਼ੁਕਰ ਹੈ ਜੀ। ਬਾਰਿਸ਼ ਵੀ ਹੋ ਰਹੀ ਹੈ ਜੀ ਨਾਲ ਨਾਲ। ਸ਼ੁਕਰ ਗੁਰੂ ਰਾਮਦਾਸ ਪਾਤਸ਼ਾਹ, ਧੰਨ ਬਾਬਾ ਨਾਨਕ ਕਿਰਪਾ ਕਰਨ ਜੀ।
ਪੂਰਨ ਹੋਇ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ।
ਆਪਣਾ ਜਾਨ ਕਰੋ ਪ੍ਰਤਿਪਾਰਾ, ਸਭੇ ਤੁਮ ਧਾਵੋ।
ਹਮਰੇ ਦੁਸ਼ਟ ਆਪ ਹਾਥ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ। ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰਦਾ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਵਾਹਿਗੁਰੂ, ਆਪਾਂ ਕਿੱਥੇ ਆ ਗਏ ਹਾਂ ਜੀ ਹੁਣ?
ਵੀਰ ਜੀ, ਇਸ ਵੇਲੇ ਅਸੀਂ ਪਹੁੰਚ ਗਏ ਹਾਂ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜੀ ਦੇ ਜਨਮ ਸਥਾਨ ਕੱਥੂ ਨੰਗਲ। ਕੱਥੂ ਨੰਗਲ ਜਦੋਂ ਅਸੀਂ ਅੰਮ੍ਰਿਤਸਰ ਤੋਂ ਬਟਾਲੇ ਜਾਂਦੇ ਹਾਂ ਨਾ ਵੀਰ ਜੀ, ਤੇ ਕੱਥੂ ਨੰਗਲ ਇਹ ਟੋਲ ਟੈਕਸ ਬਣਿਆ ਹੋਇਆ, ਤੇ ਇਹਦੇ ਨਾਲ ਹੀ ਸੱਜੇ ਪਾਸੇ ਤੁਸੀਂ ਵੇਖੋਗੇ ਉੱਥੇ ਗੁਰਦੁਆਰਾ ਬਣਿਆ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਸਥਾਨ ਕੱਥੂ ਨੰਗਲ।
ਠੀਕ ਹੈ ਜੀ, ਤੇ ਆਪਾਂ ਟੋਲ ਟੈਕਸ ਆ ਗਏ ਹਾਂ ਵਾਹਿਗੁਰੂ ਹੁਣ?
ਹਾਂਜੀ ਵਾਹਿਗੁਰੂ ਜੀ, ਕੱਥੂ ਨੰਗਲ ਵਾਲੇ ਟੋਲ ਪਲਾਜ਼ਾ ਤੇ ਪਹੁੰਚ ਚੁੱਕੇ ਹਾਂ।
ਠੀਕ ਹੈ ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ। ਵਾਹਿਗੁਰੂ, ਬਟਾਲੇ ਸ਼ਹਿਰ ਅਸੀਂ ਪਹੁੰਚ ਗਏ ਹਾਂ ਜੀ, ਗੁਰਦੁਆਰਾ ਸਾਹਿਬ ਜਾ ਰਹੇ ਹਾਂ ਜੀ। ਬਟਾਲੇ ਸ਼ਹਿਰ ਦੇ ਵਿੱਚੋਂ ਜਾ ਰਹੇ ਹਾਂ ਜੀ। ਇਹ ਵੇਖੋ ਜੀ, ਤੁਹਾਨੂੰ ਦਿਖਾ ਰਹੇ ਹਾਂ, ਵੇਖੋ ਸੰਗਤ ਕਿੰਨੀ ਮੱਥਾ ਟੇਕ ਕੇ ਆ ਰਹੀ ਹੈ ਵਾਹਿਗੁਰੂ ਜੀ। ਇਹ ਵੇਖੋ ਜੀ ਕਿੰਨੀ ਸੰਗਤ ਮੱਥਾ ਟੇਕ ਕੇ ਆ ਰਹੀ ਹੈ ਜੀ। ਤੁਸੀਂ ਪਿੱਛੇ ਵੇਖਿਆ ਹੋਏਗਾ ਪੰਜਾਬ ਪੁਲਿਸ ਦੇ ਜਵਾਨ ਵੀ ਖੜੇ ਸੀਗੇ। ਇਹ ਬਾਬਾ ਜੀ ਦਾ ਵਿਆਹ ਹੈਗਾ, ਇਸ ਕਰਕੇ ਪੰਜਾਬ ਪੁਲਿਸ ਦੀ ਵੀ ਡਿਊਟੀ ਲੱਗੀ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਪਿੱਛੇ ਬਾਰਿਸ਼ ਹੋ ਰਹੀ ਸੀ ਪਰ ਇੱਥੇ ਬਾਰਿਸ਼ ਨਹੀਂ ਹੋ ਰਹੀ ਵਾਹਿਗੁਰੂ। ਕਈ ਥਾਵਾਂ ਤੇ ਬਾਰਿਸ਼ ਹੋ ਰਹੀ ਹੈ, ਕਈ ਥਾਵਾਂ ਤੇ ਬਾਰਿਸ਼ ਨਹੀਂ ਹੋ ਰਹੀ ਜੀ। ਰੱਬ ਦੇ ਰੰਗ ਨੇ ਜੀ, ਪਾਤਸ਼ਾਹ ਜਿੱਥੇ ਮਰਜ਼ੀ ਜੋ ਮਰਜ਼ੀ ਕਰ ਸਕਦੇ ਆ ਜੀ।
ਵਾਹਿਗੁਰੂ ਜੀ, ਆਪਾਂ ਐਂਟਰੈਂਸ ਕਰ ਗਏ ਹਾਂ ਜੀ। ਇਹ ਦੇਖੋ, ਇਸ ਬਾਬਾ ਜੀ ਦੇ ਵਿਆਹ ਤੇ ਬਹੁਤ ਸਜਾਵਟ ਕੀਤੀ ਹੈ ਸੰਗਤ ਨੇ। ਇਹ ਦੇਖੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਅਸੀਂ ਬਟਾਲੇ ਧਰਤੀ ਤੇ ਗੁਰਦੁਆਰਾ ਕੰਧ ਸਾਹਿਬ, ਦੇਖੋ ਗਲੀ ਕੁਛ ਹੀ ਦੂਰੀ ਤੇ ਹੈਗੇ ਆ। ਦੇਖੋ ਇੱਥੇ ਵੀਰਾਂ ਨੇ ਸਾਰਿਆਂ ਨੇ ਰਲ ਕੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ, ਬਹੁਤ ਵਧੀਆ ਸਜਾਵਟ ਕੀਤੀ ਹੋਈ ਹੈ। ਮੀਂਹ ਵੀ ਇਸ ਵੇਲੇ ਆ ਰਿਹਾ। ਆਹ ਦੇਖੋ ਜੀ, ਗੁਰਦੁਆਰਾ ਕੰਧ ਸਾਹਿਬ ਜਿਹੜਾ ਹੈਗਾ ਜੇ, ਉਹ ਗਲੀਆਂ ਦੇ ਵਿੱਚੋਂ ਜੀ ਹੈਗਾ ਉਸਦਾ ਰਸਤਾ। ਵੇਖੋ ਜੀ, ਇਸ ਵੇਲੇ ਰਾਤੀ ਦੋ ਵਜੇ ਦਾ ਅੰਮ੍ਰਿਤ ਵੇਲੇ ਦਾ ਟਾਈਮ ਹੋਇਆ ਹੋਇਆ, ਫੇਰ ਵੀ ਵੇਖੋ ਰੌਣਕ ਕਿੰਨੀ ਹੈ, ਕਿੰਨੀ ਸੰਗਤ ਆ ਜਾ ਰਹੀ ਹੈ ਜੀ। ਬਾਰਿਸ਼ ਦਾ ਵੀ ਪੂਰਾ ਜ਼ੋਰ ਹੈ ਜੀ, ਇਸ ਵੇਲੇ ਜ਼ੋਰ ਨਾਲ ਬਾਰਿਸ਼ ਪੈ ਰਹੀ ਹੈ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅ, ਧੰਨ ਬਾਬਾ ਨਾਨਕ ਦੇ ਪਿੰਡ ਜਿੱਥੇ ਬਾਬਾ ਜੀ ਦਾ ਵਿਆਹ ਹੋਇਆ ਸੀ, ਉੱਥੇ ਆਏ ਹਾਂ ਜੀ ਕੰਧ ਸਾਹਿਬ ਗੁਰਦੁਆਰੇ। ਇਹ ਗਲੀਆਂ ਵਿੱਚੋਂ ਜਾ ਰਹੇ ਹਾਂ ਜੀ। ਇਹ ਗਲੀ ਵਿੱਚ ਹੈ ਗੁਰਦੁਆਰਾ। ਇਹ ਦੇਖੋ, ਤੁਸੀਂ ਵੇਖ ਸਕਦੇ ਹੋ, ਸ਼ਾਇਦ ਸੰਗਤ ਆ ਰਹੀ ਹੈ ਜੀ ਗੁਰਦੁਆਰਾ ਸਾਹਿਬ। ਇਹ ਵੇਖੋ ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਗਲੀ ਦੇ ਵਿੱਚ ਸਥਿਤ ਹੈ। ਤੁਸੀਂ ਦੇਖ ਸਕਦੇ ਹੋ ਸੰਗਤ ਸੰਗਤ ਆ ਰਹੀ ਹੈ ਜੀ। ਇਹ ਦੇਖੋ ਜੀ, ਸ਼੍ਰੀ ਹਰਿਮੰਦਰ ਸਾਹਿਬ ਤੋਂ ਸੰਗਤ ਆਈ ਹੈ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਸਾਰੀ ਸੰਗਤ ਸ਼੍ਰੀ ਹਰਿਮੰਦਰ ਸਾਹਿਬ ਤੋਂ ਆਈ ਹੈ ਜੀ ਬਾਬਾ ਜੀ ਦੇ ਦਰਸ਼ਨ ਕਰਨ। ਮੈਂ ਤੇ ਅੱਜ ਪਹਿਲੀ ਵਾਰੀ ਆਇਆ ਜੀ। ਇਹ ਦੇਖ ਸਕਦੇ ਹੋ ਸੰਗਤ। ਇਹ ਰਸਤਾ ਗੁਰਦੁਆਰਾ ਸਾਹਿਬ ਵੱਲ ਜਾਂਦਾ ਜੀ। ਸੰਗਤ ਜੀ, ਅੱਜ ਬਾਰਿਸ਼ ਹੋ ਰਹੀ ਹੈ, ਇਸ ਕਰਕੇ ਸੰਗਤ ਦਾ ਫਰਕ ਪੈ ਗਿਆ ਜੀ, ਨਹੀਂ ਤੇ ਇਹਨਾਂ ਗਲੀਆਂ ਵਿੱਚ ਬਹੁਤ ਸੰਗਤ ਹੁੰਦੀ ਹੈ ਜੀ ਬਾਰਿਸ਼ ਕਰਕੇ। ਬਾਕੀ ਤੁਹਾਨੂੰ ਵੀਰ ਜੀ ਦੱਸਣਗੇ। ਹਾਂਜੀ ਵਾਹਿਗੁਰੂ।
ਨਾਲੇ ਪੰਜਾਬ ਦੇ ਵਿੱਚ ਹੜ੍ਹ ਵੀ ਆਏ, ਹੜ੍ਹ ਆਉਣ ਕਾਰਨ ਨਾ ਲੋਕੀ ਜਿਹੜੇ ਹੈਗੇ ਪਿੰਡਾਂ ਦੇ, ਬਹੁਤ ਜ਼ਿਆਦਾ ਪਿੰਡਾਂ ਤੋਂ ਨਿਕਲ ਹੀ ਨਹੀਂ ਸਕੇ ਕਿਸੇ ਗੁਰਦੁਆਰੇ ਵਾਸਤੇ ਵੀ। ਇਸ ਟਾਈਮ ਸਾਰੇ ਹੜ੍ਹਾਂ ਦੇ ਕਰਕੇ ਹਰ ਇੱਕ ਪਿੰਡ ਦੇ ਵਿੱਚ ਰਾਸ਼ਨ ਦੇ ਪ੍ਰਬੰਧ ਕੀਤੇ ਜਾ ਰਹੇ। ਬਥੇਰੀਆਂ ਸੰਸਥਾਵਾਂ ਵੱਲੋਂ ਰਾਸ਼ਨ ਵੰਡਿਆ ਜਾ ਰਿਹਾ, ਕਈਆਂ ਵੱਲ ਸੁੱਕਾ, ਕਈਆਂ ਵੱਲ ਬਣਿਆ ਰਾਸ਼ਨ।
ਆਹ ਦੇਖੋ ਜੀ ਬੋਰਡ ਦਾ ਜੀ, ਆਹ ਦੇਖੋ ਬੋਰਡ ਗੁਰਦੁਆਰਾ ਡੇਰਾ ਸਾਹਿਬ ਸੇ ਵਾਸੀ ਇੱਥੇ ਦਰਸ਼ਨ ਕਰਾਂਗੇ ਜੀ। ਆਓ ਉਰੇ ਆਓ।
ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ। ਤੇਗ ਤੇਗ ਫਤਿਹ। ਗੁਰੂ ਪੰਥ ਖਾਲਸਾ ਜੀਓ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੜਦਾਂ ਦਾ ਦਿਲ ਹੌਲਾ ਰਹਿੰਦਾ ਡੋਰੇ ਕੱਸਦਾ, ਸਾਰਿਆਂ ਜੀਵਾਂ ਦੇ ਵਿੱਚ ਤੂੰ ਵਸਦਾ। ਭੁੱਲਣ ਹਾਰ ਹੈ ਜੀਵ ਵਿਚਾਰਾ, ਖੋਟੇ ਕਰਮਾਂ ਦਾ ਹੈ ਮਾਰਾ। ਦਾਤਾ ਤੂੰ ਹੈ ਬਖਸ਼ਣ ਹਾਰਾ, ਤੂੰ ਹੈ ਬਖਸ਼ਣ ਹਾਰਾ, ਦਿਲੋਂ ਨਾ ਵਸਾਰ ਦਈਂ। ਡੁੱਬਦੇ ਜੀਵਾਂ ਦੇ ਬੇੜੇ ਕਰ ਪਾਰ ਦਈਂ ਦਾਤਾ, ਡੁੱਬਦੇ ਜੀਵਾਂ ਦੇ ਬੇੜੇ ਕਰ ਪਾਰ ਦਈਂ। ਓ ਹੋ ਹੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿ ਨਹੀਂ ਕਰਨਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਜਾਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਸਤਿ ਸ੍ਰੀ ਅਕਾਲ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਨਕ ਮਿਟੈ ਉਪਾਦ। ਦਰਸ਼ਨ ਪਿਆਸੀ ਦਿਨ ਸੋ ਰਾਤ, ਚਿਤਵੋ ਅਨਿ ਦਿਨ ਨੀਤ।
ਵਾਪਿਸ ਆ ਰਹੇ ਹਾਂ ਜੀ। ਇਹ ਦੇਖੋ, ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ ਤੇ ਇਹ ਵੇਖੋ ਜੀ, ਵਾਪਿਸ ਆ ਰਹੇ ਹਾਂ। ਸੰਗਤ ਸਕੂਟਰੀ ਦੇ ਦੇਖੋ, ਗਲੀਆਂ ਛੋਟੀਆਂ ਨੇ ਤੇ ਸਕੂਟਰੀਆਂ ਟੂ ਵੀਲਰ ਹੀ ਜਾਂਦਾ ਜੀ ਬਸ। ਇਹ ਦੇਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਵਾਹਿਗੁਰੂ ਜੀ, ਬਾਰਿਸ਼ ਬਹੁਤ ਹੋ ਰਹੀ ਹੈ ਜੀ ਤੇ ਹੁਣ ਆਪਾਂ ਵਾਪਸੀ ਜਾ ਰਹੇ ਹਾਂ ਜੀ।
ਬਹੁਤ ਸੋਹਣੇ ਦਰਸ਼ਨ ਮਿਲੇ ਨੇ।
ਬਹੁਤ ਕਿਰਪਾ ਕੀਤੀ ਹੈ ਜੀ।